ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਭੱਟੀ। ਅੱਜ ਮੈਂ ਆਪ ਜੀ ਦੇ ਵਿੱਚ ਇੱਕ ਐਸੀ ਬਿਮਾਰੀ ਦਾ, ਇੱਕ ਐਸੀ ਸਮੱਸਿਆ ਦਾ ਇਲਾਜ ਲੈ ਕੇ ਆਇਆ। ਕਾਫੀ ਫੋਨ, ਕਾਫੀ ਮੈਸੇਜ ਮੇਰੇ ਕੋਲ ਪਹੁੰਚੇ, ਕਾਫੀ ਮੈਨੂੰ ਮਿਲਦੇ ਆ ਇਸ ਬਿਮਾਰੀ ਦੇ ਸੰਬੰਧ ਦੇ ਵਿੱਚ। ਉਹ ਹੈਗੀ ਹੈ ਵਾਰ-ਵਾਰ ਪਿਸ਼ਾਬ ਆਉਣਾ। ਬਜ਼ੁਰਗਾਂ ਦੇ ਵਿੱਚ, ਜ਼ਿਆਦਾ ਸ਼ੂਗਰ ਦੇ ਮਰੀਜ਼ਾਂ ਦੇ ਵਿੱਚ ਇਹ ਸਮੱਸਿਆ ਆਉਂਦੀ ਹੈ। ਇਹਦੇ ਨਾਲ ਨਾਲ ਇੱਕ ਹੋਰ ਸਮੱਸਿਆ, ਜਿਹੜੇ ਬੱਚੇ ਬਿਸਤਰੇ ਦੇ ਉੱਤੇ ਪਿਸ਼ਾਬ ਕਰ ਦਿੰਦੇ ਆ, ਉਹਨਾਂ 'ਚ ਵੀ ਇਹ ਦਿੱਕਤ ਆਉਂਦੀ ਹੈ। ਇਹ ਸਾਰੀਆਂ ਸਮੱਸਿਆ ਦਾ ਮੈਂ ਹੱਲ ਆਪ ਜੀ ਦੇ ਵਿੱਚ ਲੈ ਕੇ ਆਇਆ, ਕਿਉਂਕਿ ਇੱਕ ਦਵਾਈ ਦੇ ਨਾਲ ਹੀ ਇਹ ਸਾਰੀਆਂ ਸਮੱਸਿਆ ਦਾ ਹੱਲ ਹੁੰਦਾ ਹੈ। ਪਿਸ਼ਾਬ ਦੇ ਵਿੱਚ ਜਲਣ, ਪਿਸ਼ਾਬ ਰੋਕ ਰੋਕ ਕੇ ਆਉਣਾ, ਪਿਸ਼ਾਬ ਵਾਰ-ਵਾਰ ਆਉਣਾ, ਬਿਸਤਰੇ 'ਤੇ ਬੱਚੇ ਪਿਸ਼ਾਬ ਕਰ ਦਿੰਦੇ ਆ, ਇਹ ਸਾਰੀਆਂ ਸਮੱਸਿਆ ਦਾ ਇੱਕੋ ਹੀ ਹੱਲ ਹੈ। ਮੈਂ ਕੁਝ ਤੁਹਾਨੂੰ ਜੜੀ ਬੂਟੀਆਂ ਲਿਖਾ ਦਿੰਦਾ, ਪਰ ਸਾਰੀਆਂ ਦੇ ਤੁਹਾਨੂੰ ਮਿਲ ਜਾਣਗੀਆਂ। ਪਹਿਲੇ ਦਿਨ ਤੋਂ ਹੀ ਤੁਹਾਨੂੰ ਇਹਦਾ ਬੈਸਟ ਰਿਜ਼ਲਟ, ਔਰ ਇੱਕ ਮਹੀਨਾ ਵਰਤ ਲਓਗੇ, ਸਾਰੀਆਂ ਸਮੱਸਿਆ ਠੀਕ ਹੋ ਜਾਣਗੀਆਂ ਪਿਸ਼ਾਬ ਸੰਬੰਧੀ। ਉਹ ਹੈਗੀਆਂ ਨੇ ਜੀ ਕਾਲੇ ਤਿਲ ਸੌ ਗ੍ਰਾਮ, ਖਸਖਸ ਸੌ ਗ੍ਰਾਮ, ਕਾਲੀ ਮਿਰਚ ਸੌ ਗ੍ਰਾਮ, ਆਮਲਾ ਪਾਊਡਰ ਸੌ ਗ੍ਰਾਮ, ਭਖੜਾ ਜਿਹਨੂੰ ਗੋਖੜੂ ਵੀ ਕਹਿ ਦਿੰਦੇ ਆ, ਇਹ ਵੀ ਸੌ ਗ੍ਰਾਮ, ਅਤੇ ਹਲਦੀ ਸੌ ਗ੍ਰਾਮ, ਮਿਸ਼ਰੀ ਸੌ ਗ੍ਰਾਮ। ਸਾਰੀਆਂ ਚੀਜ਼ਾਂ ਤੁਸੀਂ ਲੈ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਪੀਸ ਲਓ, ਬਰੀਕ ਕਰ ਲਓ, ਆਪਸ ਦੇ ਵਿੱਚ ਮਿਕਸ ਕਰ ਲਓ ਇਹਨਾਂ ਨੂੰ। ਵੱਡੇ ਬਜ਼ੁਰਗ ਨੇ ਜਿਹੜੇ, ਉਹਨਾਂ ਵਾਸਤੇ ਇੱਕ ਚਮਚਾ ਸਵੇਰੇ, ਇੱਕ ਚਮਚਾ ਸ਼ਾਮ ਨੂੰ ਕੋਸੇ ਜਿਹੇ ਪਾਣੀ ਨਾਲ ਖਾਲੀ ਪੇਟ, ਔਰ ਬੱਚਿਆਂ ਨੂੰ ਅੱਧਾ ਅੱਧਾ ਚਮਚਾ। ਕਿੰਨਾ ਮਰਜ਼ੀ ਬੱਚੇ ਬਿਸਤਰੇ 'ਤੇ ਪਿਸ਼ਾਬ ਕਰਦੇ ਆ, ਉਹ ਬਿਲਕੁਲ ਠੀਕ ਹੈ ਇਹਦੇ ਨਾਲ, ਉਹਨਾਂ ਨੇ ਅੱਧਾ ਅੱਧਾ ਚਮਚਾ ਲੈਣੀ ਹੈ। ਜਿਹੜੇ ਮੇਰੇ ਬਜ਼ੁਰਗਾਂ ਨੂੰ ਜਾਂ ਹੋਰ ਵੀਰਾਂ ਨੂੰ ਪਿਸ਼ਾਬ ਰੋਕ ਕੇ ਆਉਂਦਾ ਜਾਂ ਪਿਸ਼ਾਬ ਪੀਲਾ ਆਉਂਦਾ ਜਾਂ ਪਿਸ਼ਾਬ ਵਾਰ-ਵਾਰ ਆਉਂਦਾ, ਉਹਨਾਂ ਨੂੰ ਇੱਕ ਚਮਚਾ ਸਵੇਰੇ ਖਾਲੀ ਪੇਟ, ਇੱਕ ਚਮਚਾ ਸ਼ਾਮ ਨੂੰ ਰੋਟੀ ਤੋਂ ਦੋ ਘੰਟੇ ਪਹਿਲਾਂ ਗਰਮ ਪਾਣੀ ਨਾਲ ਦਿਓ। ਗਰੰਟੀ ਇਸ ਚੀਜ਼ ਦੀ, ਬਿਲਕੁਲ ਸਹੀ ਇਲਾਜ, ਬਿਲਕੁਲ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਸਮੱਸਿਆ ਨਹੀਂ ਰਹੇਗੀ। ਆਪ ਵਰਤੋ, ਅੱਗੇ ਤੁਹਾਡੇ ਕਿਸੇ ਦੋਸਤ ਨੂੰ, ਰਿਸ਼ਤੇਦਾਰ ਨੂੰ ਕੋਈ ਪ੍ਰੋਬਲਮ ਆ, ਉਹਨੂੰ ਅੱਗੇ ਦੱਸੋ, ਆਪਣੇ ਇਲਾਜ ਆਪ ਕਰੋ, ਹੋਰ ਹੀ ਲੁੱਟ ਤੋਂ ਬਚੋ। ਸਰਬ ਦਾ ਧੰਨਵਾਦ। ਸਮੂਹ ਜਿੰਨੇ ਵੀ ਸਾਡੇ ਇਸ ਮਿਸ਼ਨ ਨਾਲ ਜੁੜੇ ਆ, ਬੜੇ ਆ ਵੱਡੇ ਵੱਡੇ ਅਫਸਰ ਨੇ ਜਿਹੜੇ, ਉਹ ਵੀ ਬੜੀ ਮਦਦ ਕਰਦੇ ਆ, ਸਾਡੇ ਕੋਲ ਵੀ ਇੱਥੇ ਆਉਂਦੇ ਆ, ਦਵਾਈਆਂ ਵੀ ਫ੍ਰੀ ਬਣਾ ਬਣਾ ਕੇ ਵੰਡਦੇ ਆ। ਬਹੁਤ ਧੰਨਵਾਦ ਸਭ ਦਾ, ਸਭ ਦਾ ਹੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।